ਧਨਾਸਰੀ ਮਹੱਲਾ ਨਾਵਾਂ। ਤਿਹ ਜੋਗੀ ਕਾ ਜੁਗਤਿ ਨ ਜਾਣੋ। ਲੋਭ ਮੋਹ ਮਾਇਆ ਮਮਤਾ ਫੁਨ ਜਿਹ ਘਟ ਮਾਹਿ ਪਛਾਨੋ। ਰਹਾਉ। ਤਿਹ ਜੋਗੀ ਕਾ ਜੁਗਤਿ ਨ ਜਾਣੋ। ਨਾਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਚੱਲ ਰਹੀ ਆ ਰਾਗ ਧਨਾਸਰੀ ਦੇ ਵਿੱਚ ਅੰਗ ਛੇ ਸੌ ਪਚਾਸੀ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤਿਹ ਜੋਗੀ ਕਾ ਜੁਗਤਿ ਨ ਜਾਣੋ, ਅਰਥਾਤ ਕਿ ਉਸ ਜੀਵ ਰੂਪ ਜੋਗੀ ਨੂੰ ਕਦੇ ਵੀ ਅਸਲ ਜੁਗਤੀ ਦਾ ਧਾਰਨੀ ਕਰਕੇ ਨਾ ਜਾਣੋ, ਕਦੇ ਵੀ ਹਰੀ ਪਰਮੇਸ਼ਰ ਦੇ ਨਾਲ ਜੁਗਤ ਅਰਥਾਤ ਜੁੜਿਆ ਹੋਇਆ ਨਾ ਜਾਣੋ। ਕਿਹੜੇ ਜੋਗੀ ਨੂੰ? ਮਹਾਰਾਜ ਕਹਿੰਦੇ ਲੋਭ ਮੋਹ ਮਾਇਆ ਮਮਤਾ ਫੁਨ ਜਿਹ ਘਟ ਮਾਹਿ ਪਛਾਨੋ, ਅਰਥਾਤ ਕਿ ਜਿਹੜੇ ਵੀ ਜੀਵ ਰੂਪੀ ਜੋਗੀ ਦੇ ਘਾਟ ਅਰਥਾਤ ਹਿਰਦੇ ਦੇ ਵਿੱਚ ਲੋਭ ਮੋਹ ਅਤੇ ਫਿਰ ਮਹਾਰਾਜ ਕਹਿੰਦੇ ਮਾਇਆ ਦੀ ਮਮਤਾ ਨੂੰ ਪਛਾਣਨਾ ਕਰੋ, ਉਸ ਜੋਗੀ ਨੂੰ ਕਦੇ ਵੀ ਹਰੀ ਦੇ ਨਾਲ ਜੁੜਿਆ ਹੋਇਆ ਜਾਂ ਅਸਲ ਜੁਗਤੀ ਦਾ ਧਾਰਨੀ ਕਰਕੇ ਨਾ ਜਾਣੋ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਪਰ ਨਿੰਦਾ ਉਸਤਤ ਨਹਿ ਜਾ ਕੈ ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹੈ ਅਤੀਤਾ ਜੋਗੀ ਤਾਹਿ ਬਖਾਨੋ। ਪਰ ਨਿੰਦਾ ਉਸਤਤ ਨਹਿ ਜਾ ਕੈ ਕੰਚਨ ਲੋਹ ਸਮਾਨੋ, ਅਰਥਾਤ ਕਿ ਜਿਹੜੇ ਵੀ ਗੁਰਮੁਖ ਰੂਪ ਜੋਗੀ ਦੇ ਹਿਰਦੇ ਦੇ ਵਿੱਚ ਮਹਾਰਾਜ ਕਹਿੰਦੇ ਨਾ ਤੇ ਪਰਾਈ ਨਿੰਦਿਆ ਹੀ ਆ ਨਾ ਉਸਤਤੀ ਆ ਕਿਸੇ ਦੀ। ਕਹਿੰਦੇ ਕੰਚਨ ਲੋਹ ਸਮਾਨੋ, ਅਰਥਾਤ ਕਿ ਜਿਹੜੇ ਜੀਵ ਰੂਪੀ ਜੋਗੀ ਦੇ ਲਈ ਕੰਚਨ ਅਰਥਾਤ ਕਿ ਸੋਨਾ ਤੇ ਲੋਹਾ ਇੱਕ ਸਮਾਨ ਹੈ, ਭਾਵ ਕਿ ਅਮੀਰੀ ਤੇ ਗਰੀਬੀ ਇੱਕੋ ਜਿਹੀ ਹੈ। ਮਹਾਰਾਜ ਕਹਿੰਦੇ ਹਰਖ ਸੋਗ ਤੇ ਰਹੈ ਅਤੀਤਾ ਜੋਗੀ ਤਾਹਿ ਬਖਾਨੋ। ਹਰਖ ਸੋਗ ਤੇ ਰਹੈ ਅਤੀਤਾ ਅਰਥਾਤ ਕਿ ਜਿਹੜਾ ਵੀ ਜੀਵ ਖੁਸ਼ੀ ਅਤੇ ਗਮੀ ਤੋਂ ਅਤੀਤ ਭਾਵ ਨਿਰਲੇਪ ਰਹਿੰਦਾ ਹੈ। ਜੋਗੀ ਤਾਹਿ ਬਖਾਨੋ, ਅਰਥਾਤ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਤੁਸੀਂ ਉਸ ਨੂੰ ਜੋਗੀ ਬਖਿਆਣ ਕਰਨਾ ਕਰੋ, ਕਹਿਣਾ ਕਰੋ। ਕਹਿੰਦੇ ਚੰਚਲ ਮਨ ਦਹ ਦਿਸ ਕਉ ਧਾਵਤ ਅਚਲ ਜਾਹਿ ਠਹਿਰਾਨੋ। ਕਹੋ ਨਾਨਕ ਇਹ ਬਿਧ ਕੋ ਜੋ ਨਰ ਮੁਕਤ ਤਾਹਿ ਤੁਮ ਮਾਨੋ।
ਚੰਚਲ ਮਨ ਦਹ ਦਿਸ ਕਉ ਧਾਵਤ। ਮਹਾਰਾਜ ਕਹਿੰਦੇ ਜਿਹੜਾ ਚੰਚਲ ਮਨ ਦਸਾਂ ਦਿਸ਼ਾਵਾਂ ਦੇ ਵਿੱਚ ਧੌਂਦਾ ਫਿਰਦਾ, ਦੌੜਾ ਭੱਜਾ ਫਿਰਦਾ, ਭਟਕਦਾ ਫਿਰਦਾ, ਅਚਲ ਜਾਹਿ ਠਹਿਰਾਨੋ, ਅਰਥਾਤ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਇਸ ਨੂੰ ਅਚਲ ਪਰਮੇਸ਼ਰ ਦੇ ਵਿੱਚ ਠਹਿਰਾਉਣਾ ਕਰਦਾ ਹੈ, ਸਥਿਤ ਕਰਨਾ ਕਰਦਾ ਹੈ। ਕਹਿੰਦੇ ਕਹੋ ਨਾਨਕ ਇਹ ਬਿਧ ਕੋ ਜੋ ਨਰ, ਕਹਿੰਦੇ ਨੇ ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿ ਜਿਹੜਾ ਵੀ ਨਰ ਅਥਵਾ ਮਨੁੱਖ ਇਸ ਵਿਧੀ ਦਾ ਹੈ, ਜਿਹੜਾ ਵੀ ਗੁਰਮੁਖ ਇਸ ਭਾਂਤ ਦਾ ਹੈ, ਮਹਾਰਾਜ ਕਹਿੰਦੇ ਮੁਕਤ ਤਾਹਿ ਤੁਮ ਮਾਨੋ, ਤੁਸੀਂ ਮਹਾਰਾਜ ਕਹਿੰਦੇ ਉਸ ਗੁਰਮੁਖ ਗੁਰੂ ਪਿਆਰੇ ਨੂੰ ਮੁਕਤ ਕਰਕੇ ਮੰਨੋ ਭਾਈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੇ ਮਹੱਲਾ ਨਾਵਾਂ। ਅਬ ਮੈਂ ਕੌਣ ਉਪਾਉ ਕਰਉ, ਜਿਹ ਬਿਧ ਮਨ ਕੋ ਸੰਸਾ ਚੂਕੈ ਭਉ ਨਿਧ ਪਾਰ ਪਰਉ। ਰਹਾਉ। ਅਬ ਮੈਂ ਕੌਣ ਉਪਾਉ ਕਰਾਂ, ਅਰਥਾਤ ਕਿ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਮੈਂ ਕਿਹੜਾ ਉਪਾਅ ਕਰਨਾ ਕਰਾਂ, ਕਿਹੜਾ ਚਾਰਾ ਕਰਨਾ ਕਰਾਂ। ਕਹਿੰਦੇ ਜਿਹ ਬਿਧ ਮਨ ਕੋ ਸੰਸਾ ਚੂਕੈ, ਜਿਹੜੀ ਵਿਧੀ ਦੇ ਨਾਲ, ਜਿਹੜੇ ਉਦਮ ਉਪਰਾਲੇ ਜਾਂ ਚਾਰੇ ਦੇ ਨਾਲ ਮੇਰੇ ਮਨ ਦਾ ਸੰਸਾ ਅਰਥਾਤ ਕਿ ਝੋਰਾ ਜਾਂ ਤੋਖਲਾ ਚੁੱਕਿਆ ਜਾਵੇ। ਅਤੇ ਮਹਾਰਾਜ ਕਹਿੰਦੇ ਭਉ ਨਿਧ ਪਾਰ ਪਰਉ, ਤੇ ਸੰਸਾਰ ਸਮੁੰਦਰ ਤੋਂ ਮੈਂ ਪਾਰ ਪੈ ਜਾਵਾਂ, ਕਿਹੜਾ ਉਪਾਅ ਕਰਨਾ ਕਰਾਂ ਇਹੋ ਜਿਹਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਨਮ ਪਾਏ ਕਛ ਭਲੋ ਨ ਕੀਨੋ ਤਾ ਤੇ ਅਧਿਕ ਡਰਉ। ਮਨ ਬਾਚ ਕਰਮ ਹਰ ਗੁਣ ਨਹੀਂ ਗਾਏ, ਯਹ ਜੀ ਸੋਚ ਧਰਉ। ਜਨਮ ਪਾਏ ਕਛ ਭਲੋ ਨ ਕੀਨੋ, ਜਿਹੜੇ ਵੀ ਅਭਾਗੇ ਜੀਵਾਂ ਨੇ ਕੀਮਤੀ ਅਮੋਲਕ ਮਨੁੱਖਾ ਜਨਮ ਪਾ ਕੇ ਕੋਈ ਵੀ ਭਲੇ ਦਾ ਕਰਮ ਨਹੀਂ ਕੀਤਾ, ਮਹਾਰਾਜ ਕਹਿੰਦੇ ਤਾ ਤੇ ਅਧਿਕ ਡਰੋ, ਅਸੀਂ ਉਹਨਾਂ ਦੇ ਕੋਲੋਂ ਬਹੁਤ ਜ਼ਿਆਦਾ ਡਰਨਾ ਕਰਦੇ ਹਾਂ, ਭਾਵ ਕਿ ਉਹਨਾਂ ਤੋਂ ਵਿੱਥ ਬਣਾ ਕੇ ਰੱਖਦੇ ਹਾਂ। ਕਹਿੰਦੇ ਮਨ ਬਾਚ ਕਰਮ ਹਰ ਗੁਣ ਨਹੀਂ ਗਾਏ। ਮਹਾਰਾਜ ਕਹਿੰਦੇ ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਅਸੀਂ ਵੀ ਕਦੇ ਹਰੀ ਦੇ ਗੁਣਾਂ ਨੂੰ ਗਾਉਣਾ ਨਹੀਂ ਕੀਤਾ। ਔਰ ਯਹ ਜੀ ਸੋਚ ਧਰੋ, ਅਰਥਾਤ ਕਿ ਇਹੀ ਚਿੰਤਾ ਰਾਤ ਦਿਨ ਸਾਡੇ ਮਨ ਨੂੰ ਸਤਾਉਂਦੀ ਰਹਿੰਦੀ ਹੈ। ਕਹਿੰਦੇ ਗੁਰਮਤਿ ਸੋਨਾ ਕਛ ਗਿਆਨ ਨ ਉਪਜਿਓ, ਪਸ ਜਿਉ ਉਦਰ ਪਰਉ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਿਤ ਤਰੋ।
ਗੁਰਮਤਿ ਸੁਨ ਕਛ ਗਿਆਨ ਨ ਉਪਜਿਓ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਮੱਤ ਸੁਣ ਕੇ ਕੋਈ ਵੀ ਗਿਆਨ ਸਾਡੇ ਹਿਰਦੇ ਦੇ ਵਿੱਚ ਉਤਪੰਨ ਨਹੀਂ ਹੋਇਆ। ਪਸ ਜਿਉ ਉਦਰ ਭਰਾਉ, ਮਹਾਰਾਜ ਕਹਿੰਦੇ ਕੇਵਲ ਤੇ ਕੇਵਲ ਪਸ਼ੂਆਂ ਵਾਂਗੂ ਅਸੀਂ ਢਿੱਡ ਭਰਨਾ ਕੀਤਾ ਹੈ ਦੁਨਿਆਵੀ ਜੀਵਾਂ ਨੇ। ਕਹਿੰਦੇ ਕਹੋ ਨਾਨਕ ਪ੍ਰਭ ਬਿਰਦ ਪਛਾਨੋ। ਕਹਿੰਦੇ ਨੇ ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹੇ ਪ੍ਰਭੂ ਪਰਮੇਸ਼ਰ ਜੀ ਮਾਲਕ ਸੁਆਮੀ ਜੀ, ਤੁਸੀਂ ਆਪਣਾ ਬਿਰਦ ਪਛਾਨਣਾ ਕਰੋ, ਆਪਣਾ ਬਖਸ਼ਿੰਦ ਸੁਭਾਅ ਪਾਲਣਾ ਕਰੋ। ਕਹਿੰਦੇ ਤਬ ਹਉ ਪਤਿਤ ਤਰਉ, ਤਾਂ ਹੀ ਕਿਤੇ ਜਾ ਕੇ ਅਸੀਂ ਪਾਪੀ ਤਰ ਸਕਦੇ ਹਾਂ ਸੰਸਾਰ ਰੂਪੀ ਸਮੁੰਦਰ ਤੋਂ। ਸੋ ਅੱਗੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ। ਹਰ ਰਸ ਚੋਗ ਚੁਗਹਿ ਪ੍ਰਭ ਪਾਵੈ, ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ। ਗੁਰ ਸਾਗਰ ਰਤਨੀ ਭਰਪੂਰੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰੂ ਰੂਪੀ ਸਮੁੰਦਰ ਸ਼ਬਦਾਂ ਰੂਪੀ ਰਤਨਾਂ ਦੇ ਨਾਲ ਪੂਰੀ ਤਰ੍ਹਾਂ ਭਰਿਆ ਪਿਆ ਹੈ। ਕਹਿੰਦੇ ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ, ਤੇ ਸੰਤਾਂ ਰੂਪੀ ਹੰਸ ਮਹਾਰਾਜ ਕਹਿੰਦੇ ਗੁਰੂ ਰੂਪੀ ਸਰੋਵਰ ਦੇ ਵਿੱਚੋਂ ਨਾਮ ਰੂਪੀ ਅੰਮ੍ਰਿਤ ਰੂਪੀ ਸ਼ਬਦਾਂ ਨੂੰ ਚੁਣਨਾ ਕਰਦੇ ਹਨ ਅਤੇ ਕਦੇ ਵੀ ਗੁਰੂ ਰੂਪੀ ਸਰੋਵਰ ਤੋਂ ਦੂਰ ਨਹੀਂ ਜਾਂਦੇ। ਕਹਿੰਦੇ ਹਰ ਰਸ ਚੋਗ ਚੁਗਹਿ ਪ੍ਰਭ ਪਾਵੈ, ਸਰਵਰ ਮਹਿ ਹੰਸ ਪ੍ਰਾਨ ਪਦ ਪਾਵੈ। ਹਰ ਰਸ ਚੋਗ ਚੁਗਹਿ ਪ੍ਰਭ ਪਾਵੈ, ਅਰਥਾਤ ਕਿ ਗੁਰਮੁਖਾਂ ਰੂਪੀ ਹੰਸ ਗੁਰੂ ਰੂਪੀ ਸਰੋਵਰ ਦੇ ਵਿੱਚੋਂ ਹਰੀ ਰਸ ਰੂਪੀ ਚੋਗਾ ਚੁਗਦੇ ਹਨ ਅਤੇ ਪ੍ਰਭੂ ਪਰਮੇਸ਼ਰ ਵਾਹਿਗੁਰੂ ਨੂੰ ਪਾਉਂਦੇ ਹਨ, ਚੰਗੇ ਲੱਗਦੇ ਹਨ। ਕਹਿੰਦੇ ਸਰਵਰ ਮੈਂ ਹੰਸ ਪ੍ਰਾਨ ਪਤ ਪਾਵੈ, ਤੇ ਗੁਰੂ ਰੂਪੀ ਸਰੋਵਰ ਦੇ ਵਿੱਚੋਂ ਹੀ ਗੁਰਮੁਖਾਂ ਰੂਪੀ ਹੰਸ ਪ੍ਰਾਣਾਂ ਦੇ ਪਤੀ ਪਰਮੇਸ਼ਰ ਨੂੰ ਪਾਉਣਾ ਕਰਦੇ ਹਨ। ਸੋ ਗੁਰ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਿਆ ਬਗ ਬਪੁੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨਾ ਜਾਏ। ਰਹਾਉ। ਕਿਆ ਬਗ ਬਪੁੜਾ, ਕੀ ਵਿਚਾਰਾ ਬਗਲਾ, ਮਹਾਰਾਜ ਕਹਿੰਦੇ ਕੀ ਵਿਚਾਰਾ ਮਨਮੁਖ ਜਿਹੜਾ ਦੰਭੀਆਂ ਪਖੰਡੀਆਂ ਦੇ ਡੇਰਿਆਂ ਰੂਪ ਛਪੜੀਆਂ ਤੇ ਨਹਾਉਂਦਾ ਫਿਰਦਾ, ਭਾਵ ਕਿ ਕੁਸੰਗੀਆਂ ਦਾ ਕੁਸੰਗ ਕਰਦਾ ਫਿਰਦਾ।
ਉਹਨੂੰ ਕੋਈ ਵੀ ਪ੍ਰਾਪਤੀ ਨਹੀਂ ਹੁੰਦੀ। ਮਹਾਰਾਜ ਕਹਿੰਦੇ ਕੀਚੜ ਡੂਬੈ ਮੈਲ ਨਾ ਜਾਏ। ਮੋਹ ਰੂਪੀ ਰਿੱਧੀਆਂ ਸਿੱਧੀਆਂ ਰੂਪ ਕੀਚੜ ਦੇ ਵਿੱਚ ਡੁੱਬਦਾ ਹੈ, ਚਿੱਕੜ ਦੇ ਵਿੱਚ ਡੁੱਬਦਾ ਹੈ, ਔਰ ਉਹਦੇ ਮਨ ਤੋਂ ਵਿਕਾਰਾਂ ਰੂਪੀ ਐਬਾਂ ਰੂਪੀ ਮੈਲ ਜਾਂਦੀ ਨਹੀਂ, ਹਉਮੈ ਦੀ ਮੈਲ ਜਾਂਦੀ ਨਹੀਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਰੱਖ ਰੱਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ। ਰੱਖ ਰੱਖ ਚਰਨ ਧਰੇ ਵਿਚਾਰੀ ਅਰਥਾਤ ਕਿ ਵਿਚਾਰਵਾਨ ਗੁਰਮੁਖ ਗੁਰੂ ਪਿਆਰੇ ਬੋਚ ਬੋਚ ਕੇ ਕਦਮ ਰੱਖਣੇ ਕਰਦੇ ਹਨ। ਭਾਵ ਕਿ ਬੜੀ ਸੋਚ ਵਿਚਾਰ ਤੋਂ ਉਪਰੰਤ ਕੋਈ ਵੀ ਕਰਮ ਕਰਨਾ ਕਰਦੇ ਹਨ। ਅਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਦੁਬਿਧਾ ਛੋੜ ਭਏ ਨਿਰੰਕਾਰੀ, ਅਰਥਾਤ ਕਿ ਆਪਣੇ ਮਨ ਦੀ ਦੁਵਿਧਾ ਦੁਚਿੱਤੀ ਜਾਂ ਦੁਵੱਲੇਪਣ ਨੂੰ ਛੱਡ ਕੇ, ਦੁਫਸਲੇਪਣ ਨੂੰ ਛੱਡ ਕੇ ਇੱਕ ਨਿਰੰਕਾਰ ਦੇ ਪੁਜਾਰੀ ਹੋ ਕੇ ਨਿਰੰਕਾਰੀ ਹੋ ਨਿਬੜੇ ਉਹ। ਕਹਿੰਦੇ ਮੁਕਤ ਪਦਾਰਥ ਹਰ ਰਸ ਚਾਖੇ, ਆਵਣ ਜਾਣ ਰਹੇ ਗੁਰ ਰਾਖੇ। ਮੁਕਤ ਪਦਾਰਥ ਹਰ ਰਸ ਚਾਖੇ, ਮੁਕਤ ਪਦਾਰਥ ਨੂੰ ਪਾ ਕੇ ਮਹਾਰਾਜ ਕਹਿੰਦੇ ਹਰੀ ਰਸ ਨੂੰ, ਨਾਮ ਰਸ ਨੂੰ ਚਖਣਾ ਕਰਦੇ ਹਨ ਗੁਰਮੁਖ ਗੁਰੂ ਪਿਆਰੇ। ਔਰ ਆਵਣ ਜਾਣ ਰਹੇ ਗੁਰ ਰਾਖੇ, ਉਹਨਾਂ ਦਾ ਆਉਣਾ ਜਾਣਾ ਰਹਿ ਜਾਂਦਾ, ਜੰਮਣਾ ਮਰਨਾ ਮੁੱਕ ਜਾਂਦਾ, ਗੁਰੂ ਮਹਾਰਾਜ ਉਹਨਾਂ ਨੂੰ ਰੱਖਣਾ ਕਰਦੇ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ ਸਰਵਰ ਹੰਸਾ ਛੋੜ ਨਾ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਸਰਵਰ ਹੰਸਾ ਛੋੜ ਨਾ ਜਾਏ, ਤੇ ਜਿਹੜੇ ਗੁਰਮੁਖਾਂ ਰੂਪੀ ਹੰਸ ਨੇ ਗੁਰੂ ਰੂਪੀ ਸਰੋਵਰ ਨੂੰ, ਸਾਸਾਂ ਰੂਪੀ ਸਰੋਵਰ ਨੂੰ ਛੱਡ ਕੇ ਕਿਤੇ ਨਹੀਂ ਜਾਂਦੇ। ਕਹਿੰਦੇ ਪ੍ਰੇਮ ਭਗਤ ਕਰ ਸਹਿ ਸਮਾਏ, ਸਗੋਂ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਪ੍ਰੇਮਾ ਭਗਤੀ ਕਰਕੇ ਉਹ ਸਹਿਜ ਦੇ ਵਿੱਚ ਸਮਾ ਜਾਂਦੇ ਨੇ, ਅਡੋਲ ਅਵਸਥਾ ਦੇ ਵਿੱਚ ਟਿਕ ਜਾਂਦੇ ਹਨ, ਤੁਰੀਆ ਪਦ ਦੇ ਧਾਰਨੀ ਹੋ ਜਾਂਦੇ ਹਨ। ਕਹਿੰਦੇ ਸਰਵਰ ਮਹਿ ਹੰਸ, ਹੰਸ ਮਹਿ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਸਰਵਰ ਮਹਿ ਹੰਸ, ਗੁਰੂ ਰੂਪੀ ਸਰੋਵਰ ਦੇ ਵਿੱਚ ਗੁਰਮੁਖਾਂ ਰੂਪੀ ਹੰਸ ਲੀਨ ਹੋ ਜਾਂਦੇ ਹਨ। ਅਤੇ ਹੰਸ ਮਹਿ ਸਾਗਰ ਅਰਥਾਤ ਕਿ ਗੁਰਮੁਖਾਂ ਰੂਪੀ ਹੰਸਾਂ ਦੇ ਵਿੱਚੋਂ ਗੁਰੂ ਰੂਪੀ ਸਾਗਰ ਜਿਹੜਾ ਪ੍ਰਗਟ ਹੋ ਜਾਂਦਾ ਹੈ। ਅਕਥ ਕਥਾ ਗੁਰ ਬਚਨੀ ਆਦਰ, ਅਕਥ ਪਰਮੇਸ਼ਰ ਦੀ ਕਥਾ ਕਰਨੀ ਕਰਦੇ ਹਨ ਤੇ ਗੁਰੂ ਮਹਾਰਾਜ ਦੇ ਬਚਨਾਂ ਦੁਆਰਾ ਆਦਰ ਪਾਉਂਦੇ ਨੇ, ਮਾਣ ਸਤਿਕਾਰ ਪਾਉਂਦੇ ਹਨ। ਸਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕਉ ਕੈਸੇ। ਤੇ ਸੁੰਨ ਮੰਡਲਾਂ ਦੇ ਵਿੱਚ ਅਰਥਾਤ ਅੰਦਰ ਅੰਤਸ਼ਕਰਨ ਦੇ ਵਿੱਚ, ਦਸਮ ਦਵਾਰ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ ਮਹਾਰਾਜ ਕਹਿੰਦੇ ਇੱਕ ਅਕਾਲ ਪੁਰਖ ਵਾਹਿਗੁਰੂ ਰੂਪੀ ਜੋਗੀ ਰਹਿੰਦਾ ਹੈ, ਬਹਿੰਦਾ ਹੈ। ਨਾਰ ਨਾ ਪੁਰਖ ਕਹੋ ਕਉ ਕੈਸੇ। ਮਹਾਰਾਜ ਕਹਿੰਦੇ ਨਾ ਤੇ ਉਹ ਨਾਰ ਹੈ ਨਾ ਪੁਰਖ ਹੈ, ਭਾਵ ਨਾ ਇਸਤਰੀ ਹੈ ਨਾ ਮਰਦ ਹੈ। ਫਿਰ ਜੇਕਰ ਉਹਨੂੰ ਕੋਈ ਕਹੇ ਤਾਂ ਮਹਾਰਾਜ ਕਹਿੰਦੇ ਕਿਹੜੀ ਵਿਧੀ ਦੇ ਨਾਲ ਕਹਿਣਾ ਕਰੇ, ਭਾਵ ਕਿ ਉਹ ਕਿਹਾ ਹੀ ਨਹੀਂ ਜਾ ਸਕਦਾ, ਉਸਦੇ ਸਰੂਪ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਕਹਿੰਦੇ ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸੱਚੈ ਸਰਣਾਈ। ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਤੇ ਸਾਰੀ ਤ੍ਰਿਲੋਕੀ ਮਹਾਰਾਜ ਕਹਿੰਦੇ ਉਹ ਜੋਤ ਸਰੂਪ ਪਰਮੇਸ਼ਰ ਦੇ ਨਾਲ ਲਿਵ ਲਾ ਰਹੀ ਹੈ, ਉਹਦੇ ਚਰਨਾਂ ਦੇ ਨਾਲ ਆਪਣਾ ਧਿਆਨ ਜੋੜ ਰਹੀ ਹੈ, ਸੁਰਤੀ ਲਾ ਰਹੀ ਹੈ। ਸੁਰ ਨਰ ਨਾਥ ਸੱਚੇ ਸਰਣਾਈ। ਤੇ ਮਹਾਰਾਜ ਕਹਿੰਦੇ ਸਾਰੇ ਸੁਰ ਅਰਥਾਤ ਦੇਵਤੇ, ਨਰ ਅਰਥਾਤ ਮਨੁੱਖ ਅਤੇ ਸਾਰੇ ਨਾਥ ਵੀ ਮਹਾਰਾਜ ਕਹਿੰਦੇ ਉਹ ਸੱਚੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਹਨ, ਉਹਦੀ ਹਜ਼ੂਰੀ ਦੇ ਵਿੱਚ ਹਨ। ਕਹਿੰਦੇ ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਭਗਤ ਸਹਿਜ ਵਿਚਾਰੀ। ਆਨੰਦ ਮੂਲ ਅਨਾਥ ਆਧਾਰੀ, ਅਰਥਾਤ ਕਿ ਜਗਤ ਦੇ ਕੁੱਲ ਆਨੰਦਾਂ ਦਾ ਮੂਲ ਹੈ ਉਹ ਅਕਾਲ ਪੁਰਖ ਵਾਹਿਗੁਰੂ। ਅਨਾਥ ਭਾਵ ਕਿ ਉਹਦਾ ਕੋਈ ਨਾਥ ਨਹੀਂ, ਸੁਆਮੀ ਨਹੀਂ, ਉਹ ਆਪ ਹੀ ਆਪਣਾ ਨਾਥ ਹੈ। ਆਧਾਰੀ ਅਰਥਾਤ ਕਿ ਸਾਰਿਆਂ ਦਾ ਓਟ ਆਸਰਾ ਹੈ, ਆਧਾਰ ਹੈ ਅਕਾਲ ਪੁਰਖ ਵਾਹਿਗੁਰੂ। ਔਰ ਗੁਰਮੁਖ ਭਗਤ ਸਹਿਜ ਵਿਚਾਰੀ, ਅਰਥਾਤ ਕਿ ਗੁਰਮੁਖ ਗੁਰੂ ਪਿਆਰੇ ਉਸ ਪ੍ਰਭੂ ਪਰਮੇਸ਼ਰ ਦੀ ਭਗਤੀ ਕਰਕੇ ਸਹਿਜ ਦੇ ਵਿਚਾਰਵਾਨ ਹੁੰਦੇ ਹਨ। ਕਹਿੰਦੇ ਭਗਤ ਵਛਲ ਪੈ ਕਾਟਣ ਹਾਰੇ, ਹਉਮੈ ਮਾਰ ਮਿਲੇ ਪਗ ਧਾਰੇ। ਭਗਤ ਵਛਲ ਭੈ ਕਾਟਣ ਹਾਰੇ, ਉਹ ਭਗਤਾਂ ਔਰ ਭਗਤੀ ਨੂੰ ਪ੍ਰੇਮ ਕਰਨੇ ਵਾਲਾ ਹੈ, ਆਪਣੇ ਭਗਤਾਂ ਦੇ ਭੈ ਨੂੰ ਕੱਟਣ ਹਾਰਾ ਹੈ, ਕੱਟਣ ਦੇ ਸਮਰੱਥ ਹੈ। ਹਉਮੈ ਮਾਰ ਮਿਲੇ ਪਗ ਧਾਰੇ, ਜਿਹੜੇ ਆਪਣੇ ਅੰਦਰ ਦੇ ਹਉਮੈ ਨੂੰ ਮਾਰ ਕੇ ਉਹ ਹਰੀ ਪਰਮੇਸ਼ਰ ਨੂੰ ਮਿਲੇ ਹਨ, ਉਹ ਪਰਮਾਰਥ ਦੇ ਪੰਧ ਤੇ ਆਪਣਾ ਪਗ ਧਾਰਨ ਕਰਦੇ ਨੇ, ਪੈਰ ਰੱਖਣਾ ਕਰਦੇ ਹਨ, ਪੈਰ ਟਿਕਾਉਣਾ ਕਰਦੇ ਹਨ। ਕਹਿੰਦੇ ਅਨਿਕ ਯਤਨ ਕਰ ਕਾਲ ਸੰਤਾਏ, ਮਰਨ ਲਿਖਾਏ ਮੰਡਲ ਮਹਿ ਆਏ। ਅਨਿਕ ਯਤਨ ਕਰ ਕਾਲ ਸੰਤਾਏ, ਅਰਥਾਤ ਕਿ ਅਨੇਕਾਂ ਯਤਨਾਂ ਦੇ ਉਦਮਾਂ ਉਪਰਾਲਿਆਂ ਦੇ ਬਾਵਜੂਦ ਵੀ ਮਹਾਰਾਜ ਕਹਿੰਦੇ ਕਾਲ ਸਤਾਉਂਦਾ ਰਹਿੰਦਾ ਹੈ ਦੁਨਿਆਵੀ ਜੀਵਾਂ ਨੂੰ। ਮਰਨ ਲਿਖਾਏ ਮੰਡਲ ਮਹਿ ਆਏ, ਅਰਥਾਤ ਕਿ ਮੌਤ ਵਾਲਾ ਦਿਨ ਲਿਖਾ ਕੇ ਸਾਰੇ ਜੀਵ ਇਸ ਮਿਰਤੂ ਮੰਡਲ ਦੇ ਵਿੱਚ, ਧਰਤੀ ਮੰਡਲ ਦੇ ਵਿੱਚ, ਮਾਤ ਲੋਕ ਦੇ ਵਿੱਚ ਆਏ ਹਨ। ਕਹਿੰਦਾ ਜਨਮ ਪਦਾਰਥ ਦੁਬਿਧਾ ਖੋਵੈ, ਆਪ ਨਾ ਚੀਨਸ ਭ੍ਰਮ ਭ੍ਰਮ ਰੋਵੈ, ਜਨਮ ਪਦਾਰਥ ਦੁਬਿਧਾ ਖੋਵੈ। ਤੇ ਮਹਾਰਾਜ ਕਹਿੰਦੇ ਅਮੋਲਕ ਕੀਮਤੀ ਮਨੁੱਖਾ ਜਿਹੜਾ ਜਨਮ ਪਦਾਰਥ ਹੈ, ਇਹਨੂੰ ਦੁਬਿਧਾ ਦੁਚਿੱਤੀ ਜਾਂ ਦੁਵੱਲੇਪਣ ਦਾ ਕਰਕੇ ਖੋ ਦਿੰਦਾ ਹੈ, ਗਵਾ ਬਹਿੰਦਾ ਹੈ। ਮਨੁੱਖ ਆਪ ਨਾ ਚੀਨਸ ਭਰਮ ਭਰਮ ਰੋਵੈ, ਆਪੇ ਦੀ ਪਛਾਣ ਨਹੀਂ ਕਰਦਾ, ਆਤਮਦਰਸ਼ੀ ਹੁੰਦਾ ਨਹੀਂ, ਸੋ ਇਸ ਕਰਕੇ ਭਰਮ ਭਰਮ ਕੇ ਪੜ ਪੜ ਕੇ ਰੋਣਾ ਕਰਦਾ ਹੈ। ਕਹਿੰਦੇ ਕਹਤਾ ਪੜਤਾ ਸੁਣਤਾ ਏਕ, ਧੀਰਜ ਧਰਮ ਧਰਣੀ ਧਰ ਟੇਕ। ਕਹਤਾ ਪੜਤਾ ਸੁਣਤਾ ਏਕ, ਅਰਥਾਤ ਕਿ ਹੁਣ ਅਸੀਂ ਕਹਿਣਾ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਕਰਦੇ ਹਾਂ, ਪੜ੍ਹਨਾ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਥਵਾ ਉਹਨਾਂ ਦੀ ਬਾਣੀ ਨੂੰ ਹੀ ਕਰਦੇ ਹਾਂ, ਅਤੇ ਸੁਣਨਾ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹੀ ਕਰਦੇ ਹਾਂ। ਕਹਿੰਦੇ ਧੀਰਜ ਧਰਮ ਧਰਣੀ ਧਰ ਟੇਕ, ਅਰਥਾਤ ਕਿ ਹੁਣ ਅਸੀਂ ਧਰਮ ਔਰ ਧੀਰਜ ਦੇ ਧਾਰਨੀ ਹੋ ਕੇ ਮਹਾਰਾਜ ਕਹਿੰਦੇ ਧਰਤੀ ਦੇ ਆਸਰੇ ਅਕਾਲ ਪੁਰਖ ਵਾਹਿਗੁਰੂ ਦੀ ਟੇਕ ਅਥਵਾ ਓਟ ਲੈਣੀ ਕੀਤੀ ਹੈ। ਕਹਿੰਦੇ ਜਾਤ ਸਤ ਸੰਜਮ ਹਿਰਦੈ ਸਮਾਏ, ਚੌਥੇ ਪਦ ਕੋ ਜੈ ਮਨ ਪਤੀ ਆਏ। ਜਾਤ ਸਤ ਸੰਜਮ ਹਿਰਦੈ ਸਮਾਏ, ਅਰਥਾਤ ਕਿ ਜਾਤ ਸਤ ਤੇ ਸੰਜਮ ਵਗੈਰਾ ਵਰਗੇ ਦੈਵੀ ਗੁਣ ਗੁਰਮੁਖ ਗੁਰੂ ਪਿਆਰੇ ਦੇ ਹਿਰਦੇ ਦੇ ਵਿੱਚ ਸਮਾ ਜਾਂਦੇ ਹਨ। ਜੇਕਰ ਮਹਾਰਾਜ ਕਹਿੰਦੇ ਚੌਥੇ ਪਦ ਕੋ ਜੇ ਮਨ ਪਤੀ ਆਏ, ਅਰਥਾਤ ਕਿ ਗੁਰਮੁਖ ਗੁਰੂ ਪਿਆਰੇ ਦਾ ਮਨ ਤੁਰੀਆ ਪਦ ਦੇ ਨਾਲ ਪਤੀਤ ਜਾਵੇ, ਚੌਥੇ ਪਦ ਦੇ ਨਾਲ ਰੀਝ ਜਾਵੇ। ਕਹਿੰਦੇ ਸਾਚੇ ਨਿਰਮਲ ਮੈਲ ਨਾ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੈ। ਸਾਚੇ ਨਿਰਮਲ ਮੈਲ ਨਾ ਲਾਗੈ, ਉਹ ਗੁਰਮੁਖ ਗੁਰੂ ਪਿਆਰੇ ਸੱਚੇ ਉਹ ਨਿਬੜਦੇ ਨੇ, ਨਿਰਮਲ ਮੈਲ ਤੋਂ ਰਹਿਤ ਹੋ ਜਾਂਦੇ ਹਨ। ਉਹਨਾਂ ਨੂੰ ਕਦੇ ਵੀ ਮਾਇਆ ਰੂਪੀ, ਹਉਮੈ ਰੂਪੀ, ਵਿਕਾਰਾਂ ਰੂਪੀ, ਐਬਾਂ ਔਗੁਣਾਂ ਰੂਪੀ ਮੈਲ ਲੱਗਦੀ ਨਹੀਂ। ਕਹਿੰਦੇ ਗੁਰ ਕੈ ਸ਼ਬਦ ਭਰਮ ਭਉ ਭਾਗੈ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਉਹਨਾਂ ਦੇ ਅੰਦਰ ਦਾ ਭਰਮ ਭੁਲੇਖਾ ਤੇ ਡਰ ਭਉ ਭੱਜ ਜਾਂਦਾ ਹੈ। ਕਹਿੰਦੇ ਸੂਰਤ ਮੂਰਤ ਆਦਿ ਅਨੂਪ, ਨਾਨਕ ਜਾਚੈ ਸਾਚ ਸਰੂਪ। ਸੂਰਤ ਮੂਰਤ ਆਦਿ ਅਨੂਪ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੂਰਤ ਅਰਥਾਤ ਕਿ ਸੁੰਦਰ ਸਰੂਪ ਅਤੇ ਮੂਰਤ ਅਰਥਾਤ ਕੇ ਸਰੂਪ ਜਾਂ ਚਿੱਤਰ, ਆਦਿ ਅਨੂਪ ਮੁੱਢ ਕਦੀਮ ਤੋਂ ਹੀ ਲਸਾਨੀ ਹੈ, ਵਚਿੱਤਰ ਹੈ। ਨਾਨਕ ਜਾਚੈ ਸਾਚ ਸਰੂਪ, ਹੈ ਸਤ ਸਰੂਪ ਪਰਮੇਸ਼ਰ ਜੀ, ਮੈਂ ਨਾਨਕ ਤੁਹਾਡੇ ਕੋਲੋਂ ਨਾਮ ਦੀ ਯਾਚਨਾ ਕਰਦਾ ਹਾਂ, ਮੰਗ ਕਰਦਾ ਹਾਂ। ਸੋ ਮਹਾਰਾਜ ਕਹਿੰਦੇ ਸਾਚੇ ਨਿਰਮਲ ਮੈਲ ਨਾ ਲਾਗੈ, ਗੁਰ ਕਾ ਸ਼ਬਦ ਭਰਮ ਭਉ ਭਾਗੈ। ਸੂਰਤ ਮੂਰਤ ਆਦਿ ਅਨੂਪ, ਨਾਨਕ ਜਾਚੈ ਸਾਚ ਸਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।